ਚਲੋ, ਉਹਦੇ ਵਾਲਾ ਗੀਤ ਮੈਨੂੰ ਬਹੁਤ ਪਸੰਦ ਆਇਆ ਤੇ ਕੋਈ ਹੋਰ ਹੁਣ ਪਾਣੀ ਤੇ ਬਣਾ ਕੇ ਸੁਣਾ ਕੋਈ ਗੀਤ।
ਅੱਛਾ ਪੁੱਤ।
ਹੂੰ।
ਪਸੰਦ ਆ ਉਹਦੇ ਵਾਲਾ?
ਬੜਾ ਪਸੰਦ ਆਇਆ ਮੈਨੂੰ ਤਾਂ।
ਠੀਕ।
ਹੂੰ।
ਲੈ ਸੁਣਾ ਲਾਂਦੇ ਆ ਫਿਰ।
ਸੁਣਾ ਫਿਰ।
ਹੁਣ ਟੁੱਟ ਗਈ ਨੰਗਲ ਡੈਮ ਮਾਨਾ, ਕੀ ਬਣੂ ਦੁਨੀਆ ਦਾ। ਹੁਣ ਟੁੱਟ ਗਈ ਨੰਗਲ ਡੈਮ ਮਾਨਾ, ਕੀ ਬਣੂ ਦੁਨੀਆ ਦਾ। ਸੁੱਤੇ ਪਿਆਂ ਤੇ ਕਰੋਪ ਰੱਬ ਹੋ ਗਿਆ, ਘਰ ਬਾਰ ਲੈ ਗਿਆ ਰੋੜ ਕੇ ਵੇ। ਸੁੱਤੇ ਪਿਆਂ ਤੇ ਕਰੋਪ ਰੱਬ ਹੋ ਗਿਆ, ਘਰ ਬਾਰ ਲੈ ਗਿਆ ਰੋੜ ਕੇ ਵੇ। ਜਨਤਾ ਰੋਂਦੀ ਐ ਪਾਣੀ ਦੇ ਵਿੱਚ ਖੜ ਕੇ, ਰੰਗਲਾ ਪੰਜਾਬ ਡੁੱਬ ਗਿਆ ਵੇ। ਜਨਤਾ ਰੋਂਦੀ ਐ ਨਦੀ ਦੇ ਉੱਤੇ ਖੜ ਕੇ, ਰੰਗਲਾ ਪੰਜਾਬ ਡੁੱਬ ਗਿਆ। ਉਦੋਂ ਕਹਿੰਦਾ ਸੀ ਰੱਬਾ ਚੌਲਾ ਲੋ, ਪਲਾਂ ਵਿੱਚ ਲੈ ਗਿਆ ਰੋੜ ਕੇ ਵੇ। ਨਾਲੇ ਮਰ ਗਏ ਕਿਸਾਨ ਵੱਟਾਂ ਖੁਰਚਦੇ, ਪਲਾਂ ਵਿੱਚ ਲੈ ਗਿਆ ਰੋੜ ਕੇ। ਭੈਣਾਂ ਰੋਂਦੀਆਂ ਨਦੀ ਦੇ ਉੱਤੇ ਖੜ ਕੇ, ਸਾਡੇ ਸੋਹਣੇ ਵੀਰ ਡੁੱਬ ਗਏ ਵੇ। ਭੈਣਾਂ ਰੋਂਦੀਆਂ ਨਦੀ ਦੇ ਉੱਤੇ ਖੜ ਕੇ, ਸਾਡੇ ਸੋਹਣੇ ਵੀਰ ਡੁੱਬ ਗਏ। ਹੋਰ ਚੀਜ਼ ਕੁੱਲ ਮਿਲ ਜੂਵੇ ਨਹੀਂ, ਮਿਲਨੇ ਅੰਮਾ ਦੇ ਵੇ ਜਾਏ। ਹੋਰ ਚੀਜ਼ ਮੁੱਲ ਵਿਕ ਜੂਵੇ ਨਹੀਂ, ਮੁੱਲ ਨੇ ਅੰਮਾ ਦੇ ਵੇ ਜਾਏ। ਰੱਬਾ ਪਾਣੀ ਦੀ ਮਾਰ ਨਾ ਵੇ ਪਾਈ, ਭੁੱਖਾਂ ਤੇ ਹਾਂ ਕੱਟ ਲਾਂਗੇ ਵੇ। ਰੱਬਾ ਪਾਣੀ ਦੀ ਮਾਰ ਨਾ ਵੇ ਪਾਈ, ਭੁੱਖਾਂ ਤੇ ਹਾਂ ਕੱਟ ਲਾਂਗੇ।